ਹਾਂ ਵੀ ਦੋਸਤੋ, ਮੇਰਾ ਨਾਮ ਸਾਗਰ ਹੈ। ਮੈਂ ਨਿਊਯਾਰਕ ਅਮਰੀਕਾ ਤੋਂ ਬੋਲ ਰਿਹਾ ਇਸ ਵੇਲੇ। ਮੈਂ ਇੱਥੇ ਹੀ ਰਹਿਣਾ, ਇੱਥੋਂ ਦੇ ਸਿਟੀਜ਼ਨ ਹਾਂ, ਮੇਰੇ ਬੱਚੇ ਵੀ ਇੱਥੋਂ ਦੇ ਸਿਟੀਜ਼ਨ। ਨਾ ਮੈਂ ਹੁਣ ਇੰਡੀਆ ਆਉਣਾ, ਘੁੰਮਣ ਫਿਰਨ ਵਾਸਤੇ ਤਾਂ ਆਵਾਂਗੇ ਤੇ ਰਹਿਣ ਵਾਸਤੇ ਨਹੀਂ, ਰਹਿਣਾ ਇੱਥੇ ਹੀ ਆ। ਤੁਹਾਡੇ ਆ ਗਈਆਂ ਹੁਣ ਵੋਟਾਂ, ਉੱਥੇ ਤੁਸੀਂ ਕਿਹਨੂੰ ਚੁਣਦੇ ਹੋ? ਜਿਹੜੇ ਅਸੀਂ ਇੱਥੇ ਬਾਹਰ ਰਹਿੰਦੇ ਹਾਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਚੰਗਾ ਚੁਣੋ, ਮਾੜਾ ਚੁਣੋ, ਸਾਡੇ ਵੱਲੋਂ ਡਾਕੂ ਗੱਬਰ ਸਿੰਘ ਵੀ ਚੁਣ ਲਓ, ਤੁਹਾਨੂੰ ਤਾਂ ਵੀ ਕੋਈ ਫਰਕ ਨਹੀਂ ਪੈਣਾ। ਤੁਹਾਡਾ ਮੁਲਕ ਆ ਹੁਣ, ਪਰ ਕਿਉਂਕਿ ਸਾਡੇ ਪਿਓ ਦਾਦੇ ਦਾ ਮੁਲਕ ਹੋਣ ਕਰਕੇ ਸਾਡਾ ਮੋਹ ਨਹੀਂ ਉੱਥੋਂ ਟੁੱਟਦਾ ਪਿਆ। ਜਵਾਨੀ ਬੀਤੀ ਆ ਉੱਥੇ, ਬਚਪਨ ਬੀਤਿਆ ਉੱਥੇ। ਇਸ ਕਰਕੇ ਜਦੋਂ ਅਸੀਂ ਇੱਥੇ ਬਾਹਰ ਆਉਂਦੇ ਹਾਂ, ਬਾਹਰ ਦੇਖਦੇ ਹਾਂ, ਇੱਥੋਂ ਤਕਰੀਬਨ ਇਮਾਨਦਾਰ ਸਰਕਾਰਾਂ ਲੋਕੀ ਚੁਣਦੇ ਆ। ਤੇ ਅਫਸੋਸ ਆ ਕਿ ਜਦੋਂ ਅਸੀਂ ਉੱਥੇ ਸੀ ਤੇ ਅਸੀਂ ਕਿਉਂ ਨਹੀਂ ਚੁਣੀਆਂ, ਤੇ ਹੁਣ ਵਾਲੇ ਲੋਕੀ ਇਮਾਨਦਾਰ ਸਰਕਾਰਾਂ ਕਿਉਂ ਨਹੀਂ ਚੁਣਦੇ। ਦੇਖੋ, ਬੜਿਆਂ ਲੋਕਾਂ ਨੇ ਤੁਹਾਨੂੰ ਅਪੀਲਾਂ ਕੀਤੀਆਂ। ਹੁਣ ਇਲੈਕਸ਼ਨ ਆ ਗਏ, ਥੋੜੇ ਦਿਨ ਰਹਿ ਗਏ ਆ। ਮੈਂ ਇੱਕ ਮੈਡੀਕਲ ਬੈਕਗ੍ਰਾਉਂਡ ਤੋਂ ਆਉਣਾ, ਮੈਂ ਤੁਹਾਨੂੰ ਮੈਡੀਕਲ ਲੈਂਗੁਏਜ 'ਚ ਦੱਸਦਾ ਕਿ ਜਦੋਂ ਕੋਈ ਬਿਮਾਰੀ ਠੀਕ ਨਾ ਹੁੰਦੀ ਹੋਵੇ ਤੇ ਕਈਆਂ ਸਾਲਾਂ ਤੋਂ ਆਪਾਂ ਉਹੀ ਡਾਕਟਰ ਤੋਂ ਇਲਾਜ ਕਰਾਈਏ, ਤੇ ਜੇ ਕੋਈ ਸਿਆਣਾ ਬੰਦਾ ਦੱਸੇ ਕਿ ਭਾਈ ਇੱਕ ਨਵਾਂ ਡਾਕਟਰ ਆਇਆ, ਪੜ੍ਹਿਆ ਲਿਖਿਆ ਡਾਕਟਰ, ਇੱਕ ਵਾਰੀ ਦਿਖਾ ਕੇ ਉਹਨੂੰ ਵੇਖ ਲਓ। 17 ਸਾਲਾਂ ਤੋਂ ਤੁਸੀਂ ਉਹੀ ਦੋ ਡਾਕਟਰਾਂ ਤੋਂ ਇਲਾਜ ਕਰਾ ਰਹੇ ਹੋ। ਡਾਕਟਰ ਵੀ ਕਾਹਦੇ, RMP ਵੀ ਨਹੀਂ ਹੈਗੇ ਉਹ ਤਾਂ, ਤੇ ਗਲਤ ਟੀਕੇ ਲਵਾ ਲਵਾ ਕੇ ਪੁੜੇ ਸਜਾਈ ਬੈਠੇ ਆ ਤੇ ਡਾਕਟਰ ਨਹੀਂ ਬਦਲਦੇ ਪਏ। ਮਿੱਤਰੋ, ਮੌਕਾ ਵਾ, ਬਦਲ ਕੇ ਦੇਖ ਲਓ। ਅੱਜ ਉਹੀ ਖੁਸ਼ ਆ ਇਹਨਾਂ ਡਾਕਟਰਾਂ ਤੋਂ, ਉਹ ਲੈਬੋਰਟਰੀਆਂ ਵਾਲੇ ਤੇ ਉਹ ਜਾਅਲੀ ਮੈਡੀਕਲ ਸਟੋਰਾਂ ਵਾਲੇ, ਜਿਨ੍ਹਾਂ ਨੂੰ ਇਹ ਮਰੀਜ਼ ਦੇ ਨਜਾਇਜ਼ ਐਕਸਰੇ, ਨਜਾਇਜ਼ ਟੈਸਟ, ਨਜਾਇਜ਼ ਦਵਾਈਆਂ ਲਿਖ ਕੇ ਦਿੰਦੇ ਆ। ਉਹਨਾਂ ਦੀ ਤਾਂ ਦਿਹਾੜੀਆਂ ਲੱਗੀਆਂ, ਹਰਾਮ ਦੀਆਂ ਕਮਾਈਆਂ ਆਪ ਖਾਂਦੇ ਪਏ ਤੇ ਉਹਨਾਂ ਨੂੰ ਖਵਾਉਂਦੇ ਪਏ। ਉਹ ਵਿਰੋਧ ਕਰ ਰਹੇ ਆ। ਗੱਲ ਇਹ ਆ ਕਿ ਕੇਜਰੀਵਾਲ ਨਾ ਤਾਂ ਕੋਈ ਸਾਡੀ ਭੂਆ ਦਾ ਪੁੱਤ ਆ ਤੇ ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਮੈਂ ਮੈਂਬਰ ਹਾਂ। ਅੱਜ ਕੇਜਰੀਵਾਲ ਹੱਕ ਸੱਚ ਦੇ ਨਾਲ ਖੜਾ, ਇਸ ਕਰਕੇ ਉਹਦੇ ਨਾਲ ਖੜੇ ਆ। ਦਿੱਲੀ ਦੀ ਡਿਵੈਲਪਮੈਂਟ ਦੇਖ ਲਓ, 1.5 ਸਾਲ ਤੋਂ ਬੰਦੇ ਨੇ ਕੀ ਕੁਛ ਕਰਕੇ ਦਿਖਾਤਾ। ਤੇ ਮਿੱਤਰੋ, 5 ਸਾਲ ਆ, ਨਹੀਂ ਗੱਲ ਬਣੂਗੀ, ਮਾਰਿਓ ਕਿੱਕ, ਕੇਜਰੀਵਾਲ ਨੂੰ ਵੀ ਕੱਢ ਦਿਓ ਪੰਜਾਬ ਚੋਂ। ਪਰ ਇੱਕ ਮੌਕਾ ਤਾਂ ਦਿਓ ਨਾ ਯਾਰ, ਇੱਕ ਵਾਰੀ ਕਿਸੇ ਪੜ੍ਹੇ ਲਿਖੇ ਡਾਕਟਰ ਨੂੰ ਦਿਖਾ ਤਾਂ ਲਓ ਨਾ, ਜੇ ਬਿਮਾਰੀ ਠੀਕ ਨਹੀਂ ਹੁੰਦੀ ਕਿ ਉਹਨਾਂ ਤੋਂ ਇਲਾਜ ਕਰਾਈ ਜਾਣਾ। ਬਾਕੀ ਪੁੜੇ ਤੁਹਾਡੇ ਆ ਤੇ ਟੀਕੇ ਇਹਨਾਂ ਦੇ ਆ, ਤੇ ਜੇ ਨਹੀਂ ਹਟਣਾ ਤੇ ਤੁਹਾਡੀ ਮਰਜ਼ੀ, ਪਰ ਇੱਕ ਟਰਾਈ ਦਿਓ ਸੀਰੀਅਸਲੀ। ਜਦੋਂ ਵੋਟਾਂ ਪਾਉਣ ਜਾਂਦੇ ਆ ਨਾ, ਉਦੋਂ ਕੇਜਰੀਵਾਲ ਦਾ ਚਿਹਰਾ ਜ਼ਰੂਰ ਸਾਹਮਣੇ ਲਿਆਇਆ।
ਤੁਹਾਡੇ ਇਲਾਕੇ 'ਚ ਕੋਈ ਵੀ ਕੈਂਡੀਡੇਟ ਖੜਾ, ਇਹਦਾ ਨਹੀਂ ਕੋਈ ਫਰਕ ਪੈਂਦਾ। ਫਰਕ ਆ ਕੇਜਰੀਵਾਲ ਦਾ ਲੀਡਰ ਦਾ। ਉਹ ਕਹਿੰਦੇ ਹੁੰਦੇ ਨਾ।